ਹੁਣ ਜਦੋਂ ਬਿਲਕੁਲ ਵਕਤ ਨੇੜੇ ਆ ਗਿਆ ਦੇਸ਼ ਦੀ ਵੰਡ ਕਰਨ ਦਾ, ਗੋਰਿਆਂ ਨੇ ਵੀ ਇਹ ਗੱਲ, ਗੋਰਿਆਂ ਵਿੱਚੋਂ ਜਿਹੜਾ ਅਹਿਮ ਇਹਨਾਂ ਦਾ ਆਗੂ ਉਸ ਵੇਲੇ ਦਾ ਸੀ ਲਾਰਡ ਐਂਥਨੀ, ਉਹਨਾਂ ਵਿਉਂਤਬੰਦੀ ਬਣਾ ਲਈ ਵੀ ਆਪਾਂ ਇਹ ਦੇਸ਼ ਛੱਡ ਕੇ ਵਾਪਸ ਇੰਗਲੈਂਡ ਪਰਤਣਾ ਹੈ ਤੇ ਇਹਨਾਂ ਨੂੰ ਦੇਸ਼ ਦੀ ਵੰਡ ਕਰ ਦਈਏ। ਕਿਸ ਹਿਸਾਬ ਨਾਲ? ਇੱਕ ਮੀਟਿੰਗ ਰੱਖੀ ਦਿੱਲੀ ਦੀ ਧਰਤੀ ਤੇ ਗੋਰਿਆਂ ਨੇ। ਉਹਨਾਂ ਵਿੱਚ ਸਿੱਖਾਂ ਨੂੰ ਬੁਲਾਇਆ। ਸਿੱਖਾਂ ਦਾ ਜਿਹੜਾ ਆਗੂ ਸੀ ਨਾ, ਉਹ ਗਿਆ ਸਰਦਾਰ ਬਲਦੇਵ ਸਿੰਘ, ਬੜਾ ਗਦਾਰ ਬੰਦਾ ਸੀ। ਦੂਜੇ ਪਾਸੇ ਹਿੰਦੂਆਂ ਵਾਲੇ ਪਾਸਿਓਂ ਗਿਆ ਮਹਾਤਮਾ ਗਾਂਧੀ, ਪੰਡਤ ਜਵਾਹਰ ਲਾਲ ਨਹਿਰੂ। ਮੁਸਲਮਾਨਾਂ ਵਾਲੇ ਪਾਸੇ ਤੋਂ ਗਿਆ ਅਲੀ ਜਿਨਾਹ। ਇਹਨਾਂ ਲੋਕਾਂ ਨੂੰ ਦਿੱਲੀ ਬੁਲਾ ਕੇ ਇੱਕ ਮੀਟਿੰਗ ਕੀਤੀ ਵੀ ਅਸੀਂ ਦੇਸ਼ ਛੱਡਾਂਗੇ, ਹਕੂਮਤ ਹਜੇ ਉਹਨਾਂ ਦੀ ਹੈ, ਪਰ ਅਸੀਂ ਜਿਹੜੀ ਵੰਡ ਪਾਉਣੀ ਹੈ, ਤੁਸੀਂ ਦੱਸੋ ਕਿਵੇਂ ਕਿਵੇਂ ਚਾਹੀਦਾ ਹੈ। ਉੱਥੇ ਕਈ ਗੱਲਾਂ ਹੋਈਆਂ ਵੀ ਕਿਵੇਂ ਕਿਵੇਂ ਵੰਡ ਹੋਏਗੀ, ਪਰ ਉਹ ਗੱਲ ਪੂਰਨ ਤੌਰ ਤੇ ਸਿਰੇ ਨਾ ਚੜ੍ਹੀ। ਤੇ ਜਿਹੜਾ ਲਾਰਡ ਐਂਥਨੀ ਸੀ, ਉਹਨਾਂ ਆਖਿਆ ਵੀ ਅਸੀਂ ਅਖੀਰਲਾ ਜਿਹੜਾ ਫੈਸਲਾ ਹੈ, ਉਹ ਇੰਗਲੈਂਡ ਦੀ ਧਰਤੀ ਤੇ ਕਰਾਂਗੇ, ਤੁਸੀਂ ਉੱਥੇ ਆ ਜਾਓ। ਇਹਨਾਂ ਸਾਰਿਆਂ ਨੂੰ ਉੱਥੇ ਬੁਲਾ ਲਿਆ। ਸਭ ਤੋਂ ਪਹਿਲਾਂ ਗੱਲ ਚੱਲੀ ਅਲੀ ਜਿਨਾਹ ਦੀ। ਅਲੀ ਜਿਨਾਹ ਨੇ ਆਖਿਆ ਵੀ ਹਾਂ, ਮੈਂ ਆਪਣੀ ਕੌਮ ਲਈ, ਮੁਸਲਮਾਨਾਂ ਲਈ ਵੱਖਰਾ ਦੇਸ਼ ਚਾਹੁੰਦਾ ਹੈ, ਮੈਂ ਇਹਨਾਂ ਨਾਲ ਨਹੀਂ ਰਹਿਣਾ ਚਾਹੁੰਦਾ। ਉਹਨੇ ਸੱਚੇ ਸ਼ਬਦ ਵਰਤੇ, ਮੈਂ ਹਿੰਦੂਆਂ ਨਾਲ ਨਹੀਂ ਰਹਿਣਾ ਚਾਹੁੰਦਾ, ਮੈਂ ਵੱਖਰਾ ਦੇਸ਼ ਆਪਣਾ ਚਾਹੁੰਦਾ ਹੈ। ਗੋਰੇ ਨੇ ਇੱਕ ਸ਼ਬਦ ਵਰਤਿਆ, ਕਹਿਣ ਲੱਗੇ ਵੀ ਤੇਰੀ ਛੋਟੀ ਜਿਹੀ ਕੌਮ ਹੈ ਤੇ ਤੂੰ ਵੱਖਰਾ ਦੇਸ਼ ਲੈ ਕੇ ਕੀ ਕਰੇਗਾ? ਕਿਉਂ ਨਾ ਤੂੰ ਰਲ ਕੇ ਰਹਿ। ਇਹ ਲਿਖੀਆਂ ਹੋਈਆਂ ਗੱਲਾਂ ਇਤਿਹਾਸ ਵਿੱਚ। ਉਹਨੇ ਆਪਣੀ ਜੇਬ ਵਿੱਚੋਂ ਰੁਮਾਲ ਕੱਢਿਆ, ਟੇਬਲ ਤੇ ਵਿਛਾ ਕੇ ਰੁਮਾਲ ਤੇ ਇੱਕ ਗੱਲ ਆਖੀ, ਕਹਿਣ ਲੱਗਿਆ, ਭਾਵੇਂ ਇੰਨੀ ਜਗ੍ਹਾ ਦੇ ਦਿਓ, ਲੈਣੀ ਮੈਂ ਆਪਣੀ ਜਗ੍ਹਾ ਹੈ। ਉਹਦਾ ਕਹਿਣ ਦਾ ਭਾਵ ਕੀ ਸੀ? ਭਾਵੇਂ ਥੋੜ੍ਹੀ ਜਗ੍ਹਾ ਦੇ ਦਿਓ, ਪਰ ਮੁਲਕ ਮੈਂ ਆਪਣਾ ਵੱਖਰਾ ਲੈਣਾ ਹੈ। ਉਹਦਾ ਨਿਬੇੜਾ ਹੋ ਗਿਆ, ਪਾਕਿਸਤਾਨ ਉਹਨੂੰ ਵੰਡ ਵਿੱਚ ਦੇ ਦਿੱਤਾ।
ਗੱਲ ਚੱਲੀ ਮਹਾਤਮਾ ਗਾਂਧੀ ਤੇ ਨਹਿਰੂ ਦੀ। ਇਹਨਾਂ ਵਾਸਤੇ ਵੀ ਹਿੰਦੁਸਤਾਨ ਇੱਕ ਵੱਖਰਾ ਖਿੱਤਾ, ਉਹਦੀ ਵਿਉਂਤਬੰਦੀ ਬਣ ਗਈ। ਹੁਣ ਸਿੱਖਾਂ ਦਾ ਗੱਲ ਰਹਿ ਗਈ ਤੇ ਜਿਹੜਾ ਬਲਦੇਵ ਸਿੰਘ ਸੀ ਨਾ, ਅੱਜ ਸਾਨੂੰ ਸ਼ਾਇਦ ਧਿਆਨ ਹੀ ਨਹੀਂ ਹੋਏਗਾ, ਜਿਹੜਾ ਬਲਦੇਵ ਸਿੰਘ ਗਿਆ ਸੀ ਸਿੱਖਾਂ ਵੱਲੋਂ, ਇਹਦੇ ਅੰਦਰ ਪਹਿਲਾਂ ਹੀ ਦੋਗਲੀ ਬਿਰਤੀ ਚੱਲਦੀ ਸੀ। ਇੱਕ ਤੇ ਤਾਂ ਚੱਲਦੀ ਸੀ, ਇਹਦੇ ਪਿਓ ਦੇ ਕਾਰਖਾਨੇ ਸੀ ਬਿਹਾਰ ਦੇ ਇਲਾਕੇ ਵਿੱਚ, ਕੁਝ ਫੈਕਟਰੀਆਂ ਸਨ। ਇਹਦੇ ਮਨ ਵਿੱਚ ਇੱਕ ਗੱਲ ਤੇ ਪਹਿਲਾਂ ਲਾਲਚ ਦੀ ਚੱਲ ਰਹੀ ਹੈ ਵੀ ਉਹ ਨਾ ਹੋਵੇ ਵੀ ਵੰਡ ਇਸ ਢੰਗ ਨਾਲ ਹੋਵੇ, ਮੇਰੀਆਂ ਫੈਕਟਰੀਆਂ ਕਾਰਖਾਨੇ ਉੱਥੇ ਹੀ ਰਹਿ ਜਾਣ। ਐਡੀ ਗਦਾਰੀ ਕਰਦਾ ਹੈ। ਦੂਜੀ ਗੱਲ, ਗੋਰਿਆਂ ਨੇ ਇੱਕ ਗੱਲ ਆਖੀ ਵੀ ਪਾਕਿਸਤਾਨ ਮੁਸਲਮਾਨ ਧਰਮ ਦੇ ਕੌਮ ਦੀ ਵੀ ਵੰਡ ਹੋ ਗਈ, ਇਧਰ ਹਿੰਦੂ ਧਰਮ ਦੇ ਲੋਕਾਂ ਲਈ, ਤੇ ਬਲਦੇਵ ਸਿੰਘ ਨੂੰ ਸ਼ਬਦ ਵਰਤਿਆ ਵੀ ਬਲਦੇਵ ਸਿੰਘਾ ਤੂੰ ਰਹਿ ਜਾ, ਤੂੰ ਰੁਕ ਜਾ, ਤੇ ਤੁਹਾਡੀਆਂ ਕੁਰਬਾਨੀਆਂ ਬੜੀਆਂ, ਅਸੀਂ ਤੁਹਾਡੀਆਂ ਬਹਾਦਰੀਆਂ ਵੇਖੀਆਂ, ਕਿਉਂਕਿ ਬਹੁਤ ਸਿੱਖਾਂ ਨੇ ਅੰਗਰੇਜ਼ ਹਕੂਮਤ ਵਿੱਚ ਵੀ ਫੌਜ ਵਿੱਚ ਭਰਤੀ ਹੋ ਕੇ ਵਫਾਦਾਰੀ ਕੀਤੀ ਹੋਈ ਸੀ। ਉਹਨਾਂ ਨੂੰ ਪਤਾ ਸੀ ਇਸ ਗੱਲ ਦਾ ਵੀ ਸਿੱਖ ਕੌਮ ਬੜੇ ਵਫਾਦਾਰ ਹੈ, ਸਿੱਖ ਕੌਮ ਬਹਾਦਰ ਬੜੇ ਹੈ, ਇਹਨਾਂ ਦੀਆਂ ਕੁਰਬਾਨੀਆਂ ਬਹੁਤ ਹੈ। ਤੇ ਉਸ ਵੇਲੇ ਉਹਨਾਂ ਆਖਿਆ ਵੀ ਬਲਦੇਵ ਸਿੰਘਾ ਤੂੰ ਰੁਕ ਜਾ, ਅਸੀਂ ਪਹਿਲਾਂ ਤੈਨੂੰ ਵੰਡ ਕੇ ਦੇਵਾਂਗੇ, ਪਹਿਲਾਂ ਤੂੰ ਦੱਸ ਵੀ ਕਿੱਥੋਂ ਖਿੱਤਾ ਲੈਣਾ, ਬਾਅਦ ਵਿੱਚ ਇਹਨਾਂ ਨੂੰ ਵੰਡਾਂਗੇ। ਬਲਦੇਵ ਸਿੰਘ ਨੇ ਇਹ ਗੱਲ ਵੀ ਜਾ ਕੇ ਗਾਂਧੀ ਤੇ ਨਹਿਰੂ ਨੂੰ ਦੱਸ ਦਿੱਤੀ ਵੀ ਮੈਨੂੰ ਇਸ ਤਰ੍ਹਾਂ ਆਖਦੇ ਐ। ਤੇ ਉਹਨਾਂ ਉਸ ਵੇਲੇ ਆਖਿਆ, ਕਹਿਣ ਲੱਗੇ ਕਮਾਲ ਦੀ ਗੱਲ ਹੈ, ਆਪਾਂ ਨਹੁੰ ਮਾਸ ਦਾ ਰਿਸ਼ਤਾ ਹੈ, ਆਪਾਂ ਭਰਾ ਭਰਾ ਹੈ, ਅਸੀਂ ਤੇ ਤੁਹਾਡੇ ਅਧੀਨ ਰਹਿਣਾ ਤੇ ਆਪਾਂ ਤੁਸੀਂ ਕਹਿ ਦਿਓ ਜਾ ਕੇ, ਸਾਨੂੰ ਬੜਾ ਭਰੋਸਾ ਹੈ, ਸਾਡਾ ਬੜਾ ਪ੍ਰੇਮ ਹੈ, ਮੈਨੂੰ ਹਿੰਦੂਆਂ ਤੇ ਭਰੋਸਾ ਹੈ, ਅਸੀਂ ਤੇ ਇਕੱਠੇ ਰਹਿਣਾ ਚਾਹੁੰਦੇ ਹੈ ਔਰ ਅਸੀਂ ਕਦੀ ਤੁਹਾਡੇ ਨਾਲ ਇਹੋ ਜਿਹਾ ਗਾਂਧੀ ਨੇ ਆਖਿਆ ਕਰਮ ਨਹੀਂ ਕਰਾਂਗੇ, ਬਲਕਿ ਤੁਹਾਡੇ ਅਧੀਨ ਅਸੀਂ ਚੱਲਾਂਗੇ। ਇਹੋ ਜਿਹੀਆਂ ਗੱਲਾਂ ਦਾ ਜਾਲ ਪਾਇਆ। ਬਲਦੇਵ ਸਿੰਘ ਨੂੰ ਬਹੁਤ ਜ਼ੋਰ ਲਾਇਆ ਉਹਨਾਂ ਨੇ, ਗੋਰਿਆਂ ਨੇ, ਵੀ ਤੂੰ ਅੱਜ ਦੀ ਰਾਤ ਰੁਕ, ਪਰ ਇਹਨੂੰ ਮਹਾਤਮਾ ਗਾਂਧੀ ਤੇ ਨਹਿਰੂ ਨੇ ਰੁਕਣ ਹੀ ਨਹੀਂ ਦਿੱਤਾ। ਔਰ ਕੁਛ ਸਭ ਤੋਂ ਵੱਡੀ ਕੁਤਾਹੀ ਇੱਥੇ ਵਰਤੀ ਹੈ ਸਿੱਖਾਂ। ਮੈਂ ਤੁਹਾਨੂੰ ਬੇਨਤੀ ਫਿਰ ਰੋਕ ਕੇ ਕਹਿਣ ਲੱਗਿਆ ਤਾਂ ਜੋ ਗੱਲ ਸਮਝ ਆ ਸਕੇ। ਆਪਾਂ ਕਈ ਵਾਰੀ ਸ਼ਬਦ ਵਰਤਦੇ ਆ ਨਾ ਵੀ ਫਲਾਣਾ ਬੰਦਾ ਇੱਕ ਵਾਰੀ ਥਾਲ ਵਿੱਚ ਪਰੋਸ ਕੇ ਦੇ ਰਿਹਾ ਸੀ, ਸੱਚ ਜਾਣੋ, ਸਿੱਖ ਅੱਜ ਗੱਲ ਕਰਦੇ ਆ ਵੀ ਕੋਈ ਰਾਜ ਕਾਇਮ ਕਰ ਲਈਏ। ਤੁਸੀਂ ਵੇਖੋ, ਇਹ ਗੱਲਾਂ ਧਿਆਨ ਮੰਗਦੀਆਂ। ਦੁਨੀਆ ਵਿੱਚ ਕਰੀਬ ਕਰੀਬ ਹਰ ਕੌਮ ਦਾ ਇੱਕ ਆਪਣਾ ਮੁਲਕ ਹੈ, ਹਰ ਕੌਮ ਦਾ ਇੱਕ ਆਪਣਾ ਮੁਲਕ ਬਣਿਆ ਹੋਇਆ ਹੈ। ਪਰ ਜਿਹੜੇ ਸਿੱਖ ਨੇ, ਰਹਿ ਤੇ ਸਾਰੀਆਂ ਥਾਵਾਂ ਤੇ ਰਹੇ ਨੇ, ਪਰ ਪੂਰਨ ਤੌਰ ਤੇ ਕਿਹੜਾ ਮੁਲਕ ਹੈ, ਕਿਹੜੇ ਦੀ ਹਾਮੀ ਭਰੋਗੇ? ਤੁਸੀਂ ਸੋਚ ਕੇ ਵੇਖੋ, ਆਉਣ ਵਾਲੇ ਭਵਿੱਖ ਅੰਦਰ ਗਿਣਤੀ ਭਾਵੇਂ ਸਾਡੀ ਸਾਰਿਆਂ ਥਾਵਾਂ ਤੇ ਹੈ, ਜੇ ਅੱਜ ਵਿਦੇਸ਼ ਦੀਆਂ ਹਕੂਮਤਾਂ ਫੈਸਲਾ ਕਰ ਲੈਣ ਵੀ ਬਾਹਰੋਂ ਆਏ ਲੋਕਾਂ ਨੂੰ, ਇਹਨਾਂ ਨੂੰ ਕੱਢ ਦਿਓ, ਕੀ ਕਰੋਗੇ? ਅਗਲਿਆਂ ਕੋਲ ਹਕੂਮਤ ਹੈ ਅਗਲਿਆਂ ਦੇ। ਬਲਕਿ ਮੈਂ ਤੁਹਾਨੂੰ ਬੇਨਤੀ ਕਰਾਂ, ਜੇ ਤੁਸੀਂ ਗਹਿਰੇ ਤਲ ਵਿੱਚੋਂ ਪੜ੍ਹੋ, ਕਰੀਬ ਕਰੀਬ ਹਰ ਹਕੂਮਤ ਨੇ, ਭਾਵ ਜਿਹੜੇ ਵਿਦੇਸ਼ੀ ਦੇਸ਼ ਨੇ, ਉਹਨਾਂ ਕਾਨੂੰਨ ਵਿੱਚ ਇਹ ਕੁੰਡੀ ਰੱਖੀ ਹੋਈ ਹੈ ਵੀ ਕੱਲ੍ਹ ਜਦੋਂ ਕਿਤੇ ਲੋੜ ਪਏ, ਅਸੀਂ ਜਦੋਂ ਮਰਜ਼ੀ ਇਹ ਕਾਨੂੰਨ ਵਰਤ ਕੇ ਅਸੀਂ ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਸਕਦੇ ਹਾਂ। ਫਿਰ ਮੈਂ ਕਹਿ ਰਿਹਾ ਵੀ ਹਰ ਕੌਮ ਕੋਲ ਆਪਣਾ ਮੁਲਕ ਹੈ। ਮੁਸਲਮਾਨਾਂ ਦੇ ਕਿੰਨੇ ਦੇਸ਼ ਨੇ, ਅੰਗਰੇਜ਼ਾਂ ਦੇ ਦੇਸ਼ ਨੇ, ਯਹੂਦੀਆਂ ਦਾ ਦੇਸ਼ ਹੈ, ਪਰ ਸਿੱਖ ਕੋਲ ਕਿਹੜਾ ਘਰ ਹੈ, ਰਹਿ ਰਿਹਾ ਹੈ? ਔਰ ਜਦੋਂ ਦਿਲ ਕਰਦਾ ਕਿਸੇ ਦਾ, ਉਹ ਆਪਣੀ ਵਿਉਂਤਬੰਦੀ ਘੜ ਕੇ ਤੇ ਫਿਰ ਮਾਰ ਮੁਕਾਉਣ ਦੀ ਕੋਸ਼ਿਸ਼ ਕਰਦਾ ਹੈ। ਇੱਥੇ ਬਲਦੇਵ ਸਿੰਘ ਨੇ ਗਲਤੀ ਕੀਤੀ। ਉਸ ਵੇਲੇ ਇਹਨੂੰ ਸਰਦਾਰ ਕਹਿਣਾ ਹੀ ਨਹੀਂ ਚਾਹੀਦਾ। ਮੈਂ ਤੇ ਇਸ ਗੱਲੋਂ ਹੈਰਾਨ ਹੈ, ਜਦੋਂ 36 ਵਿੱਚ ਗਾਂਧੀ ਇਹ ਗੱਲ ਕਹਿ ਰਿਹਾ ਹੈ ਵੀ ਡਾਕਟਰ ਅੰਬੇਦਕਰ ਹੁਣੀਂ 6 ਕਰੋੜ ਸਿੱਖ ਹੀ ਕਿਉਂ ਬਣਨ, ਇਹ ਇੰਨੀ ਛੇਤੀ ਕਿਉਂ ਭੁੱਲ ਜਾਂਦੇ ਐ? ਤੇ ਉਸ ਵੇਲੇ ਇਹ ਰੁਕਿਆ ਨਾ, ਇਹ ਕਹਿ ਕੇ ਆ ਗਿਆ ਗੋਰਿਆਂ ਨੂੰ ਵੀ ਮੈਂ ਤੇ ਸਾਡੀ ਕੌਮ ਤਾਂ ਹਿੰਦੂ ਭਾਈਚਾਰੇ ਨਾਲ, ਆਪਾਂ ਕਿਸੇ ਕੌਮ ਨੂੰ ਟਾਰਗੇਟ ਨਹੀਂ ਕਰਦੇ, ਸਾਰੇ ਲੋਕ ਬੁਰੇ ਨਹੀਂ ਹੁੰਦੇ, ਪਰ ਫਿਰ ਵੀ ਜਿਨ੍ਹਾਂ ਅੰਦਰ ਕੂੜ ਭਰਿਆ, ਉਹ ਤੇ ਭਰਿਆ ਹੀ ਹੈ ਨਾ। ਤੇ ਉਸ ਵੇਲੇ ਕਹਿ ਕੇ ਆ ਗਿਆ ਵੀ ਅਸੀਂ ਤੇ ਇਕੱਠਿਆਂ ਰਹਿਣਾ ਹੈ। ਗੋਰੇ ਨੇ ਗੱਲ ਆਖੀ ਵੀ ਇਹ ਤੁਹਾਡੀ ਮਰਜ਼ੀ ਹੈ। ਫਿਰ ਇਹ ਚੱਲ ਕੇ ਇੰਡੀਆ ਦੀ ਧਰਤੀ ਤੇ ਉੱਥੋਂ ਵਾਪਸ ਪਰਤ ਗਏ। ਇੱਥੇ ਫਿਰ ਦੇਸ਼ ਆਜ਼ਾਦ ਹੋ ਗਿਆ। ਅਲੀ ਜਿਨਾਹ ਪਾਕਿਸਤਾਨ ਲੈ ਗਿਆ, ਵੱਖਰਾ ਖਿੱਤਾ ਲੈ ਗਿਆ। ਔਰ ਜਿਹੜੇ ਸਿੱਖ ਤੇ ਹਿੰਦੂ ਨੇ, ਇਹਨਾਂ ਲੀਡਰਸ਼ਿਪ ਨੇ ਵਿਉਂਤਬੰਦੀ ਬਣਾ ਕੇ ਇੱਕ ਥਾਂ ਟਿਕਾਣਾ ਕਰ ਲਿਆ।